लोग तो कह रहे ने कि सानू जल्दी पता लग गया कि जिद्दै पुराने सिगे एमएलए उन्नाने कोई काम नहीं कराया ਸਾਡੇ ਕੋਲ ਇੱਕ ਮੌਕਾ ਹੈ ਵਧੀਆ ਆਪਣੇ ਕੈਂਡੀਡੇਟ ਨੂੰ ਚੁਣੀਏ ਦੇਖੋ ਜੀ ਬਹੁਤ ਮੰਦਭਾਗੀ ਘਟਨਾ ਹੈ ਕਿ ਇੰਨੀ ਮਾੜੀ ਸੋਚ ਤੇ ਮਾਲਕ ਨੇ ਉਹ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਪਰ ਲੋਕ ਬਹੁਤ ਸਿਆਣੇ ਨੇ ਜਿਹੜੇ ਪਰੇਸ਼ਾਨ ਕਰ ਰਹੇ ਨੇ ਉਹਨਾਂ ਨੂੰ ਜ਼ਰੂਰ ਲੋਕ ਸਬਕ ਸਿਖਾਉਣਗੇ ਮੈਮ ਜਲੰਧਰ ਵਿੱਚ उपचुनाव ਦੁਬਾਰਾ سے ਹੈ ਵਿਧਾਨ ਸਭਾ के चुनाव है ये तो कैसे देखते हैं कि इस बार आम आदमी पार्टी पर लोग विश्वास जताएंगे देखो जी आम आदमी पार्टी ते ਲੋਕਾਂ ਨੂੰ ਪੂਰਾ ਭਰੋਸਾ ਹੈ ਪਿਛਲੇ 2 ਸਾਲਾਂ ਤੋਂ ਵੀ ਸਰਕਾਰ ਕੰਮ ਕਰ ਰਹੀ ਹੈ ਮੁੱਖ ਮੰਤਰੀ ਸਾਹਿਬ ਜਿੰਨਾਂ ਰਾਤ ਮਿਹਨਤ ਕਰ ਰਹੇ ਨੇ ਸੋ ਕੰਮ ਨਿਰੰਤਰ ਚੱਲ ਰਹੇ ਨੇ ਜੀ ਆਪਾਂ ਬਿਜਲੀ ਦੀ ਗੱਲ ਕਰ ਲਈ ਐਜੂਕੇਸ਼ਨ ਦੀ ਹੈਲਥ ਦੀ ਇਨਫਰਾਸਟ੍ਰਕਚਰ ਦੀ ਜੇ ਆਪਾਂ ਨੌਕਰੀਆਂ ਦੀ ਗੱਲ ਕਰ ਰਹੇ ਹ ਸਾਰਾ ਕੰਮ ਸਰਕਾਰ ਕਰ ਰਹੀ ਹੈ ਲੋਕਾਂ ਦਾ ਪੂਰਾ ਵਿਸ਼ਵਾਸ ਹੈ ਕਿ ਇਸ ਵਾਰ ਜਲੰਧਰ ਦੇ ਵੈਸਟ ਦੇ ਲੋਕ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਕਿਉਂਕਿ ਜਨਕ ਸਾਡੀ ਪੂਰੀ ਸ਼ੀਤਲ ਲੰਗੁਰਾਲ ਨੇ ਅਸਤੀਫਾ ਦੇ ਦਿੱ ਲਿਆ ਉਸਕੇ ਬਾਅਦ ਫਿਰ ਚੋਣ ਆ ਗਈ ਕਿਉਂਕਿ ਪਿਛਲੀ ਵਾਰ ਜਦ ਆਮ ਆਦਮੀ ਪਾਰਟੀ ਸੇ ਸ਼ੀਤਲ ਲੰਗੁਰਾਲ ਲੜੇ ਤੇ ਤੋ ਲੋਕੋ ਨੇ ਜਿਤਾਇਆ ਥਾ ਇਸ ਵਾਰ ਕੀ ਲੱਗ ਰਹਾ ਹੈ ਕਿ ਲੋਕ ਜੁੜਾਵਾ ਦਾ ਕਿਹਦਾ ਸਾਥ ਲੋਕਾਂ ਦਾ ਬਹੁਤ ਨਿੱਘਾ ਸਵਾਗਤ ਕਰ ਰਹੇ ਨੇ ਬਹੁਤ ਖੁਸ਼ ਨੇ ਉਹਦਾ ਲੋਕ ਤਾਂ ਕਹਿ ਰਹੇ ਨੇ ਵੀ ਸਾਨੂੰ ਜਲਦੀ ਪਤਾ ਲੱਗ ਗਿਆ ਕਮਿਊਨਿ ਕਰਾਇਆ ਸਾਡੇ ਕੋਲ ਇੱਕ ਮੌਕਾ ਹੈ ਵਧੀਆ ਆਪਣੇ ਕੈਂਡੀਡੇਟ ਨੂੰ ਚੁਣੀਏ ਤੇ ਜਿਹੜਾ ਲੋਕਲ ਗਰਾਊਂਡ ਤੇ ਕੰਮ ਕਰਾ ਸਕੇ ਜੀ ਕੱਲ ਐਮਪੀ ਕੰਗਨੇ ਜੀ ਬੋਲੇ ਕਿ ਜੋ इनके ਭਾਈ ਔਰ ਸ਼ੀਤਲ ਜੀ ਔਰ ਦੋਨੋਂ ਜੋ ਲੋਕੋ ਨੂੰ ਧੱਕਦੇ تھے ਪੈਸੇ ਲੈਂਦੇ تھے ਉਨ ਪਰ ਮਾਮਲਾ ਦਰਜ ਕਰਵਾਏਗੇ ਇੱਕ ਆਡੀਓ ਵੀ ਵਾਇਰਲ ਹੋਈ ਹੈ ਜਿਸ ਮੇਂ ਕਿਸੇ ਕੋ ਗਾਲੀਆਂ ਦਿੰਦੇ ਦਿਖਾਈ ਦਿੱਤੇ ਦੇਖੋ ਜੀ ਬਹੁਤ ਮੰਦਭਾਗੀ ਘਟਨਾ ਹੈ ਕਿ ਇੰਨੀ ਮਾੜੀ ਸੋਚ ਤੇ ਮਾਲਕ ਨੇ ਉਹ ਇਨਾ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਨਾ ਪਰ ਲੋਕ ਬਹੁਤ ਸਿਆਣੇ ਨੇ ਜਿਹੜੇ ਪਰੇਸ਼ਾਨ ਕਰ ਰਹੇ ਨੇ ਉਹਨਾਂ ਨੂੰ ਜ਼ਰੂਰ ਲੋਕ ਸਬਕ ਸਿਖਾਉਣਗੇ ਤੇ ਵੋਟਾਂ ਨਾਲ ਆਪਦਾ ਬਦਲਾ ਲੈਣਗੇ ਲੋਕ ਸਾਨੂੰ ਲੋਕਾਂ ਨਾਲ ਵਿਚਰ ਰਹੇ ਲੋਕ ਕੀ ਹੈ ਲੋਕ ਬਹੁਤ ਖੁਸ਼ ਨੇ ਤੁਸੀਂ ਆਪ ਦੇਖੋ ਜੀ ਆਪ ਮੁਹਾਰੇ ਪ੍ਰੋਗਰਾਮਸ ਕਰਾ ਰਹੇ ਨੇ ਲੋਕ ਆਸ ਕਰਕੇ ਉਮੀਦ ਕਰਕੇ ਬੈਠੇ ਨੇ ਲੰਬਾ ਸਮਾਂ ਇੰਤਜ਼ਾਰ ਵੀ ਕਰਦੇ ਨੇ ਅਸੀਂ ਕਈ ਵਾਰ ਲੇਟ ਵੀ ਹੋ ਜਾਂਦੇ ਆ ਪਰ ਲੋਕਾਂ ਦਾ ਬਹੁਤ ਪਿਆਰ ਹੈ ਜੀ ਬਹੁਤ ਜਨਾਬ ਪ੍ਰਚਾਰ ਆ ਕਰ ਰਹੇ ਕਿ ਆਪकी ਵੀ ਰਾਜਨੀਤੀ ਮੈਂ ਐਂਟਰੀ ਹੋ ਰਹੀ ਹੈ ਅਰੇ ਨਹੀਂ ਐਸਾ I had not have any such fans right now thank you ਅੱਛਾ ਅਗਰ ਇਹ ਬਾਤ ਕੀ ਜੇ ਲੋਕਾਂ ਤੋਂ ਚੋਣਾਂ ਦੀ ਲੋਕ ਸਭਾ ਚੋਣਾਂ ਦੀ ਕਾਂਗਰਸ ਨੇ ਸੀਟ ਕਢਾ ਲਈ थी ਕਿਉਂਕਿ ਕਾਂਗਰਸ ਵੀ ਹੈ ਔਰ ਇੱਕ ਤਰਫ ਭਾਜਪੀ ਹੈ ਤੋ ऐसे में कैसे रुझान कैसे देखते देखो जी रुझान आम आदमी पार्टी ਦੇ ਹੱਕ ਚ ਆਉਣਗੇ ਬਾਕੀ ਮਿਹਨਤ ਕਰਨਾ ਸਾਰਿਆਂ ਦਾ ਕੰਮ ਹੈ ਉਹ ਵੀ ਆਪ ਦਾ ਲੱਗੇ ਹੋਏ ਨੇ ਪ੍ਰਚਾਰ ਕਰਨਾ ਅਸੀਂ ਆ ਵੀ ਮਿਹਨਤ ਕਰ ਰਹੇ ਆ ਮਿਹਨਤ ਨੂੰ ਪ੍ਰਮਾਤਮਾ ਰੰਗ ਜ਼ਰੂਰ ਲਿਆਏਗਾ ਸਾਨੂੰ ਪੂਰੀ ਆਸ ਹੈ